ਸਤਿ ਸ਼੍ਰੀ ਅਕਾਲ ਸਾਰੇ ਹੀ ਕਿਸਾਨ ਵੀਰਾਂ ਨੂੰ, ਸਵਾਗਤ ਆ ਮਿੱਤਰੋ ਫਿਰ ਤੋਂ ਤੁਹਾਡਾ ਆਪਣੇ numberdar dairy farm ਤੇ। ਤਾਂ ਬਈ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕੀਤੀ ਆ ਆਪਣੀ ਪਿੰਡ ਫੂਲ ਤੋਂ, ਜਿੱਥੇ ਬਾਈ ਕੋਲੇ ਦੋ ਵੱਛੀਆਂ ਵਿਕਾਊ ਹੈਗੀਆਂ। ਤੁਹਾਨੂੰ ਸਾਰੀ ਜਾਣਕਾਰੀ ਬਾਈ ਕੋਲੋਂ ਇਸੇ ਵੀਡੀਓ ਦੇ ਵਿੱਚ ਦਵਾਵਾਂਗੇ। ਪਰ ਤੁਹਾਨੂੰ ਪਹਿਲਾਂ ਇੱਕ ਬੇਨਤੀ ਕੀਤੀ ਜਾਂਦੀ ਹੈਗੀ ਕਿ ਆਪਣੇ ਚੈਨਲ numberdar dairy farm ਨੂੰ ਸਬਸਕ੍ਰਾਈਬ ਤੇ ਫੋਲੋ ਜਰੂਰ ਕਰਨਾ ਤੇ ਬੈਲ ਘੰਟੀ ਵਾਲਾ ਬਟਨ ਜਰੂਰ ਦਬਾਉਣਾ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਬਾਕੀ ਬਾਈ ਜੀ ਵੀਡੀਓ ਬਣਾਉਣ ਲਈ ਆਪਣਾ ਨੰਬਰ ਆ 9417950102, ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਆਪਣੇ ਨਾਲ ਸੰਪਰਕ ਕਰ ਸਕਦਾ ਹੈਗਾ। ਤੇ ਬਾਕੀ ਉਮੀਦ ਕਰਦੇ ਹਾਂ ਜਿਹੜੇ ਵੀਰ ਆਪਣੇ numberdar dairy farm ਨਾਲ ਜੁੜੇ ਹੋਏ ਆ ਸਾਰੇ ਠੀਕ ਠਾਕ ਹੋਵੋਗੇ। ਤੇ ਹੁਣ ਤੁਹਾਨੂੰ ਵੱਛਿਆਂ ਦੀ ਜਾਣਕਾਰੀ ਆਪਾਂ ਬਾਈ ਕੋਲੋਂ ਦਵਾਉਂਦੇ ਹਾਂ, ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇਹ ਨਾਮ ਆਪਣਾ?
ਹਾਕਮ ਸਿੰਘ ਹੈ ਨਾ।
ਪਿੰਡ ਫੂਲੀ, ਜ਼ਿਲ੍ਹਾ ਬਠਿੰਡਾ ਦੀ ਤਹਿਸੀਲ ਵੀ ਫੂਲ।
ਪਿੰਡ ਫੂਲ, ਹਾਂ, ਤਹਿਸੀਲ ਫੂਲ।
ਤੇ ਆਪਣਾ ਘਰ ਕਿੱਥੇ ਰਹਿ ਗਿਆ ਜੀ?
ਘਰ ਕਚਹਿਰੀਆਂ ਕੋਲੇ।
ਕਚਹਿਰੀਆਂ ਕੋਲੇ ਘਰ ਰਹਿ ਗਿਆ।
ਹਾਂ।
ਤੇ ਬੱਚਿਆਂ ਬਾਰੇ ਜਾਣਕਾਰੀ, ਕਿੰਨੀ ਉਮਰ ਆ ਪਹਿਲੇ ਨੰਬਰ ਵਾਲੀ ਬੱਚੀ ਦੀ?
ਇਹਦੀ 12 ਕੁ ਮਹੀਨਿਆਂ ਦੀ ਹੋਊ।
12 ਕੁ ਮਹੀਨਿਆਂ ਦੀ।
ਹਾਂ, ਉਹਦੀ 10 ਕੁ ਮਹੀਨਿਆਂ ਦੀ।
ਉਹਦੀ 10 ਕੁ ਮਹੀਨਿਆਂ ਦੀ ਬੱਚੀ, ਠੀਕ ਆ।
ਹਾਂ, ਦੋਨੇ ਖੀਰੀਆਂ।
ਦੋਨੇ ਦੰਦੋਂ ਖੀਰੀਆਂ ਜੀ। ਤੇ ਰਿਕਾਰਡ ਰਿਕੂਡ ਇਹਨਾਂ ਦਾ?
ਰਿਕਾਰਡ ਤਾਂ ਨਹੀਂ ਪਤਾ ਯਾਰ ਇਹਨਾਂ ਦਾ।
ਠੀਕ ਆ। ਬਾਕੀ ਝੋਲੀਆਂ ਥਣ ਮਿੱਤਰੋ, ਚਾਰ ਚਾਰ ਥਣ ਆ, ਕੱਲਾ ਕੱਲਾ ਨਿਖੜਵਾ ਥਣ ਹੈਗਾ, ਠੀਕ ਆ ਨਾ।
ਥਣ ਚਾਰ ਚਾਰ ਹੀ ਹੈਗੇ।
ਬਹੁਤ ਗੈਪ ਤੇ ਥਣ ਲੱਗਿਆ ਵਾ ਕਰਮਾਂ ਨੂੰ ਚੰਗਾ, ਤੇ ਸਮਿਆਂ ਪਲੀਆਂ ਚੰਗੀਆਂ ਹੈਗੀਆਂ। ਠੀਕ ਆ। ਤੇ ਠੀਕ ਆ, ਥੋੜੇ ਟਾਈਮ ਚ ਮਿੱਤਰੋ ਆਹ ਮਹੀਨੇ ਕੁ ਟੀਕਾ ਭਾਲਦੀ ਹੈ ਹਨਾ ਜੀ।
ਗੱਟਾ ਖਵਾ ਕੇ ਟੀਕਾ ਭਾਲ ਲੂ ਇਹਦਾ। ਉਹ ਛੋਟੀ ਹੈ।
ਹਾਂ, ਗੱਟਾ ਖਵਾ ਕੇ। ਉਹ ਥੋੜੀ ਜਿਹੀ ਛੋਟੀ ਹੈਗੀ। ਤੇ ਬਾਕੀ ਝੋਲੀਆਂ ਝੂਲੀਆਂ ਬਹੁਤ ਚੰਗੇ ਕਰਮ ਵਾਲੀ ਦੀ।
ਹਾਂ।
ਠੀਕ ਆ ਮਿੱਤਰੋ। ਤੇ ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
97814
97814
00631।
00631। ਬਾਕੀ ਮੋਬਾਈਲ ਨੰਬਰ ਸਕਰੀਨ ਤੇ ਚਲਾ ਦਾਂਗੇ ਮਿੱਤਰੋ।
ਹਾਂ।
ਤੇ ਬਾਕੀ ਤੁਹਾਨੂੰ ਇੱਕ ਵਾਰੀ ਬੱਚਿਆਂ ਦੀ ਫਿਰ ਤੋਂ ਫੇਸ ਵੀਡੀਓ ਦਿਖਾਉਂਦੇ ਹੈਗੇ। ਤੇ ਮੁੱਲ ਵਾੜੀ ਕੀ ਕਰਦੇ ਆਪਾਂ ਇਹਨਾਂ ਦੀ?
ਮੁੱਲ ਦੋਨਾਂ ਦਾ 24,000।
ਦੋਨਾਂ 24,000।
ਹਾਂ।
ਠੀਕ ਆ ਮਿੱਤਰੋ, ਮੁੱਲ ਬਾਈ ਨੇ ਜਾਇਜ਼ ਹੀ ਕੀਤਾਗਾ। ਬਾਹਲੇ ਵੀਰਾਂ ਲਾਂਭਾ ਵੀ ਹੁੰਦਾ ਕਿ ਵੀ ਮੁੱਲ ਨਹੀਂ ਕਰਦੇ, ਤੇ ਇਹ ਵਾਰ ਥੋੜਾ ਮਿੱਤਰੋ ਲਾਂਭਾ ਵੀ ਲਾਤਾ, ਮੁੱਲ ਵੀ ਵੀਡੀਓ 'ਚ ਕਰਾਤਾ ਤੇ ਮੁੱਲ ਕੀਤਾ ਵੀ ਜਾਇਜ਼ ਆ। ਜਿਹੜੇ ਕਿਸੇ ਵੀਰ ਨੂੰ ਲੋੜ ਹੋਈ, ਠੀਕ ਆ, ਪਾਲਣ ਵਾਲਾ ਵੀਰ ਹੋਇਆ ਕੋਈ ਮਿੱਤਰੋ, ਚਾਹਵਾਨ ਹੋਇਆ ਵੱਛੀਆਂ ਦਾ, ਵੱਛੀਆਂ ਖਰੀਦ ਕੇ ਲੈ ਜਾਓ। ਤੇ ਤੋਰ ਕੇ ਦਿਖਾਇਓ ਜੀ ਇੱਕ ਵਾਰੀ। ਤੇ ਲੈ ਵੀ ਤੁਹਾਨੂੰ ਤੋਰ ਕੇ ਦਿਖਾਉਂਦੇ ਆ, ਠੀਕ ਆ। ਦੇਖੋ ਵੱਛੀ ਚੰਗੀ ਸੋਹਣੀ ਪਲੀ ਆ ਮਿੱਤਰੋ, ਐਵੇਂ ਨਹੀਂ ਕਿ ਇਕੱਲੇ ਹੱਡ ਹੱਡ ਜੇ ਦਿਖੀ ਜਾਣਗੇ, ਠੀਕ ਆ। ਪੂਰੀ ਜਾਨ ਚ ਆ ਵੱਛੀ ਇਸ ਵਕਤ, ਤੇ ਮਹੀਨੇ ਨੂੰ ਟੀਕਾ ਭਰਨ ਦੇ ਕਾਬਲ ਆ, ਗੱਟਾ ਫੀਡ ਦਾ ਚਾਰ ਕੇ ਕਰਮ ਵਾਲੀ, ਠੀਕ ਆ। ਬਾਕੀ ਝੋਲੀ ਝੋਲੀ ਤੁਸੀਂ ਕਰਮ ਵਾਲੀ ਦੀ ਚੈੱਕ ਕਰ ਸਕਦੇ ਹੋਗੇ। ਤੇ ਲੈ ਵੀ ਮਿੱਤਰੋ, ਤੇ ਬਾਕੀ ਬਈ ਪਹੁੰਚ ਫ੍ਰੀ ਆ ਗਈ, ਠੀਕ ਆ, 20 ਕਿਲੋਮੀਟਰ ਤੱਕ ਮਾਲਕਾਂ ਵੱਲੋਂ। ਤੇ ਦੇਖੋ ਲਾਉਂਦੀ ਆ ਪੂਰੇ ਮਾਰਦੇ ਛੜੱਪੇ, ਕਿਉਂਕਿ ਵੱਛੀ ਬਈ ਜਾਨ ਚ ਆ। ਨਹੀਂ ਸੁੱਕੇ ਵੱਛੀਆਂ ਦਾ ਹਨਾ ਵੀ ਜ਼ਿਆਦਾ ਪੈਸੇ ਮੰਗਣ ਦਾ ਕੋਈ ਫਾਇਦਾ ਨਹੀਂ ਹੁੰਦਾਗਾ। ਮੁੱਲ ਵੀ ਜਾਇਜ਼ ਕਰਦੇ ਆ ਮਾਲਕ ਤੇ ਸਮੀ ਭਲੀ ਵੀ ਚੰਗੀ ਹੈਗੀ। ਬੰਨ ਲਓ ਜੀ, ਦੂਜੀ ਤੋਰ ਕੇ ਦਿਖਾਈਏ। ਠੀਕ ਆ, ਕੱਦ ਕਾਠ ਵੀ ਚੰਗਾ ਗਾ।
ਆ ਜਾ ਪੁੱਤ। ਉਹ ਜਾਣਦੇ
ਦੇਖੋ ਬਸ ਪੁੱਤ ਓਏ। ਤੇ ਜੇ ਕੋਈ ਵੀਰ ਚੰਗਾ ਚਾਹਵਾਨ ਹੋਇਆ ਵੱਛੀਆਂ ਖਰੀਦਣ ਦਾ, ਆਹ ਵੱਛੀਆਂ ਲੈ ਜਾਓ ਜਾਂਦੇ ਹੋਏ, ਠੀਕ ਆ ਬਾਈ। ਤੇ ਫੀਡ ਦਾ ਗੱਟਾ ਭਰਾ ਕੇ, ਫੀਡ ਦਾ ਗੱਟਾ ਚਾਰ ਦਿਓ ਤੇ ਕਰਮ ਵਾਲੀ ਨੇ ਕਿਤੇ ਇਹਨਾਂ ਨੇ ਜਾ ਕੇ ਟੌਪ ਦੀਆਂ ਗਾਵਾਂ ਬਣ ਜਾਣੀਆਂ ਹੈਗੀਆਂ।
ਆ ਜਾ ਪੁੱਤ।
ਤੇ ਲੈ
ਲੈ।
ਆ ਗਈ ਬਾਈ 2 ਨੰਬਰ ਵੱਛੀ, ਠੀਕ ਆ। ਇਹ ਵੀ ਤੁਸੀਂ ਦੇਖ ਸਕਦੇ ਹੋਗੇ, ਇਹ ਵੀ ਪੂਰੀ ਚੰਗੀ ਸੋਹਣੀ ਭਲੀ ਆ, ਜਾਨ ਚ ਵੱਛੀ ਇਹ ਵੀ ਹੈਗੀ। ਇਹ ਥੋੜੀ ਜਿਹੀ ਛੋਟੀ ਹੈ ਕਰਮ ਵਾਲੀ। ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹ ਤਾਂ 10 ਕੁ ਮਹੀਨਿਆਂ ਦਾ ਬੱਚਾ ਹੀ ਹੈ।
ਇਹ 10 ਕੁ ਮਹੀਨਾ ਬੱਚਾ ਹੀ ਆ ਬਾਈ। ਤੇ ਬਾਕੀ ਕੰਨ ਠੀਕ ਆ, ਕੰਨ ਕੋਲ ਤੁਸੀਂ ਚੈੱਕ ਕਰ ਸਕਦੇ ਹੋ, ਪਿਓਰ HF ਆ ਦੋਨੇ। ਤੇ ਲੈ ਇਹਨੂੰ ਵੀ ਬੰਨ੍ਹ ਲਓ ਜੀ। ਇੱਥੋਂ ਤੁਸੀਂ ਫੇਸ ਬਿਊਟੀ ਬੂਟੀ ਚੈੱਕ ਕਰ ਸਕਦੇ ਹੋਗੇ। ਤੇ ਜਿਹੜੇ ਕਿਸੇ ਵੀਰ ਨੂੰ ਲੋੜ ਹੋਈ, ਬਾਕੀ ਮਾਲਕਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਚਲਾਵਾਂਗੇ ਤੇ ਇੱਥੋਂ ਤੁਸੀਂ ਕੱਦ ਕਾਠ ਦਾ ਅੰਦਾਜ਼ਾ ਲਗਾ ਸਕਦੇ ਹੋਗੇ। ਤੇ ਬਾਕੀ ਹੋਰ ਕੋਈ ਜਾਣਕਾਰੀ?
ਬਸ ਸੀਲ ਸਾਊ ਆ, ਕੋਈ ਐਂ ਲੱਤ ਨਹੀਂ ਮਾਰਨੀ, ਕੋਈ ਹੋਰ ਨਹੀਂ, ਜਿਵੇਂ ਮਰਜ਼ੀ ਥੱਲੇ ਉੱਤੇ ਬੈਠੀ ਚੱਲੋ ਕੋਈ।
ਤੇ ਲੈ ਵੀ ਮਿੱਤਰੋ, ਜੇ ਠੰਡੀ ਸਾਊ ਸੀਲ ਦੀ ਗਾਰੰਟੀ ਹੋਊਗੀ ਤੇ 20 ਕਿਲੋਮੀਟਰ ਤੱਕ ਪਹੁੰਚ ਵੀ ਫ੍ਰੀ ਆਪਣੀ।
ਹਾਂ ਹਾਂ, ਆਪਣਾ ਕੈਂਟਰ ਆਪਦਾ 5-700 ਦਾ ਤੇਲ ਹੀ ਹੈ।
ਤੇ ਉਹ ਕੋਈ ਚੱਕਰ ਵਾਲੀ ਗੱਲ ਨਹੀਂ ਗੀ। ਤੇ ਬੱਚਾ ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ। ਤੇ ਐਦਾਂ ਦੀ ਵੀਡੀਓ ਬਣਾਉਣੀ ਆਪਾਂ ਇੱਕ ਵਾਰੀ ਫਿਰ ਤੋਂ ਬੋਲਦੇ ਹਾਂ, ਆਪਣਾ ਮੋਬਾਈਲ ਨੰਬਰ ਆ 9417950102।
ਆਪਣੇ ਕੋਲੇ ਹਾਥੀ ਹੈਗਾ, ਜੇ ਕੋਈ 10-20 ਕਿਲੋਮੀਟਰ ਦੇ ਲਊ ਛੱਡ ਵੀ ਆਵਾਂਗੇ ਆਪਾਂ।
ਠੀਕ ਆ। ਲੈ ਜੀ ਮਿੱਤਰੋ, ਬਾਈ ਕੋਲੇ ਆਪ ਦਾ ਹਾਥੀ ਹੈਗਾਗਾ ਤੇ ਇੱਕ ਹੋਰ ਨਾਲ ਆਫਰ ਕਰਤਾ, ਜੇ ਕਿਸੇ ਵੀਰ ਨੇ 10 20 10 ਮੀਟਰ ਮੰਨ ਲਈ, 10-20 ਕਿਲੋਮੀਟਰ ਤੇ ਬਾਈ ਕਹਿੰਦਾ ਪਹੁੰਚ ਵੀ ਕਰ ਦਾਂਗੇ।
10-20 ਕਿਲੋਮੀਟਰ ਦੇ ਹੋਈ ਛੱਡ ਆਵਾਂਗੇ। ਸਾਡਾ ਤਾਂ 5-400 ਦਾ ਤੇਲ ਹੀ ਹੈ।
ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ ਗੀ।
ਹਾਂ।
ਤੇ ਮਿੱਤਰੋ ਠੀਕ ਆ, ਫ੍ਰੀ ਪਹੁੰਚ ਕਰ ਦਿੰਦੇ ਆ 20 ਕਿਲੋਮੀਟਰ ਤੱਕ ਬਾਈ। ਤਾਂ ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਵੱਛੇ ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ। ਧੰਨਵਾਦ ਸਾਰੇ ਵੀਰਾਂ।